ਗਰਦਾਸਪੁਰ ਦੇ ਵਿੱਚ ਜੁਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪਲੇਨ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਨੈਸ਼ਨਲ ਕਲਮੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਚਲਾਈ ਆ ਉਹਦੇ ਵਿੱਚ ਵੇਖਣ ਨੂੰ ਮਿਲਿਆ ਕਿ ਜਿੰਨੇ ਵੀ ਸਾਡੇ ਸਰਪੰਚ ਸਹਿਬਾਨ ਚੇਅਰਮੈਨ ਸਹਿਬਾਨ ਕੌਂਸਲਰ ਜਿੰਨੇ ਵੀ ਸਾਡੇ ਨਮਾਇंदे ਨੇ ਉਹ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲਿਆ ਇਹ ਇੱਕ ਜਨ ਅੰਦੋਲਨ ਬਣ ਚੁੱਕਾ ਵਾ ਤੇ ਜਿਹੜਾ ਜ਼ਹਿਰ ਆ ਇਹਦਾ ਜਲਦੀ ਸਫਾਇਆ ਹੋਊਗਾ ਅੱਤਵਾਦ ਦਾ ਵੀ ਦੌਰ ਹੀ ਜਦੋਂ ਜਦੋਂ ਲੋਕਾਂ ਨੇ ਆਪ ਮਨ ਬਣਾ ਲਿਆ ਜਦੋਂ ਜਨਨ ਰੋਲਣ ਬਣ ਗਿਆ ਉਦੋਂ ਅੱਤਵਾਦ ਖਤਮ ਹੋ ਗਿਆ ਉਸੇ ਤਰ੍ਹਾਂ ਹੀ ਅੱਗੇ ਵੀ ਅਸੀਂ ਗੱਲਾਂ ਕਰਦੇ ਨੇ ਆ ਵੀ ਵੇਖੋ ਸਰਕਾਰ ਸੰਸੀਰ ਆ ਪਿਛਲੇ 3 ਸਾਲਾਂ ਤੋਂ ਸਾਡੇ ਸਰਕਾਰ ਦੇ ਕਿਸੇ ਵੀ ਨਮਾਇंदे ਨੇ ਨਾ ਸਾਡੇ ਕੇ ਸਰਪੰਚ ਨਾ ਸਾਡੇ ਚੇਅਰਮੈਨ ਨਾ ਸਾਡੇ ਕਿਸੇ ਐਮਐਲਏ ਨਾ ਕਿਸੇ ਸਾਡੇ ਮੰਤਰੀ ਨਾ ਕਿਸੇ ਸਾਡੇ ਕੋਹ ਵੱਡੇ ਲੀਡਰ ਨੇ ਨਾ ਕਿਸੇ ਥਾਣੇ ਦੇ ਕਿਸੇ ਸਮਗਲਰ ਦੇ ਪਿੱਛੇ ਫੋਨ ਕੀਤਾ ਹੋ ਨਾ ਕਿਸੇ ਐਸਐਸਪੀ ਦਫ਼ਤਰ ਕੇ ਸਾਡੇ ਨਮਾਇंदे ਨੇ ਫੋਨ ਕੀਤਾ ਹੋ ਆ ਇਹ ਭਾਵੇਂ ਫੋਨ ਕੀਤਾ ਵੇ ਕਿ ਜੇ ਕੋਈ ਸਮਗਲਰ ਪੜਿਆ ਇੱਥੇ ਸਖਤ ਕਾਰਵਾਈ ਕਰਿਓ ਇਹ ਬਾਹਰ ਨਾ ਨਿਕਲੇ ਕਿਸੇ ਨੂੰ ਛਡਾਉਣ ਲਈ ਨਹੀਂ ਕੀਤਾ ਪੁਰਾਣੀਆਂ ਸਰਕਾਰਾਂ ਜਾਂ ਭਾਵੇਂ ਦੇ ਨੇ ਪੁਸ਼ਤਪਨਾਈ ਚਲਦੀ ਰਹੀ ਆ ਭਾਵੇਂ ਕਾਲੀ ਦਲ ਦੀ ਸਰਕਾਰ ਰਹੀ ਆ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ ਮਗਰ ਪਹਿਲਾਂ ਪਿੰਡਾਂ 'ਚ ਨੂੰਮੈਂਦਿਆਂ ਜਾਣਾ ਜੇ ਨਾ ਗੱਲ ਪਾਨੀ ਫਿਰ ਐਮ ਐਲ ਏ ਮੰਤਰੀਆਂ ਨੇ ਵੀ ਮਗਰ ਪੁਸ਼ਤਪਨਾਈ ਕਰਨੀ ਐ ਐਸ ਐਸ ਪੀ ਦਫਤਰ ਡੀ ਆਈ ਜੀ ਆਈ ਜੀ ਤੱਕ ਫੋਨ ਹੋ ਕੇ ਉਹਨਾਂ ਬੰਦਿਆਂ ਨੂੰ ਛਡਾਇਆ ਜਾਣਾ ਤੇ ਤਾਂ ਹੀ ਇਹ ਜਿਹੜਾ ਨਿੱਕਾ ਬੂਟਾ ਸੀ ਹੌਲੀ ਹੌਲੀ ਵੱਡਾ ਰੁੱਖ ਬਣ ਗਿਆ ਤੇ ਪਿੰਡ ਪਿੰਡ ਗਲੀ ਗਲੀ ਮੱਲੇ ਮੱ ਸਰਕਾਰ ਨੇ ਇੱਕ ਤਰਫਾ ਹੀ ਕਰ ਲਿਆ ਵਾ ਕਿ ਇਹ ਜ਼ਹਿਰ ਜਿਹੜਾ ਉਹ ਖਤਮ ਕਰਨਾ ਪਰਮਾਤਮਾ ਕਿਰਪਾ ਕਰੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੋਧਿਆ ਇਹ ਯੁੱਧ ਲੋਕ ਜਿੱਤਣਗੇ ਤੇ ਨਸ਼ਿਆਂ ਵਾਲੇ ਹਾਰਨਗੇ ਸਮਗਲਰ ਜਾਂ ਤੇ ਕੰਮ ਛੱਡ ਦੇਣਗੇ ਤੇ ਜਾਂ ਫਿਰ ਇਹਨਾਂ ਨੂੰ ਪਰਚੇ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਾਂਗੇ 1.5 ਸਾਲ ਲੰਮ ਦਿੱਤੀ ਗਈ ਸੀ ਵੀ ਨਸ਼ਾ ਖਤਮ ਕੀਤਾ ਜਾਏਗਾ ਪੰਜਾਬ ਦੇ ਵਿੱਚੋਂ ਲੱਗਦਾ ਵੀ ਹੋ ਪਾਇਦਾ ਬਿਲਕੁਲ ਜਿਹੜੇ ਹਿਸਾਬ ਨਾਲ ਲੋਕ ਚੱਲ ਪਿਆ ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਦੋਂ ਅੱਤਵਾਦ ਦਾ ਦੌਰ ਹੀ 2 ਮਹੀਨਾ ਚ ਲੋਕਾਂ ਜਦੋਂ ਕਰ ਲਿਆ ਤਾਂ ਹੀ ਆ ਵੀ ਅਸੀਂ ਖਤਮ ਕਰਨਾ ਅੱਤਵਾਦ 2 ਮਹੀਨਾ ਚ ਅੱਤਵਾਦ ਖਤਮ ਹੋ ਗਿਆ ਸੀ ਤੇ ਇਹ ਵੀ ਯਾਰ ਜਿਹੜਾ ਵਾ ਇਹ ਕੋਈ ਏਡੀ ਵੱਡੀ ਗੱਲ ਨਹੀਂ ਮੇਰੇ ਕੋ ਸਰਕਾਰ ਸੰਸੀਅਰ ਆ ਪੁਲਿਸ ਸਾਡੀ ਸੰਸੀਅਰ ਆ ਸਾਡਾ ਸਿਵਲ ਜਿਹੜਾ ਡਿਪਾਰਟਮੈਂਟ ਜਿੰਨੇ ਵੀ ਆ ਸਾਰੇ ਹੀ ਸੰਸੀਅਰ ਨੇ ਨਸ਼ਾ ਬੰਦ ਕਰ ਲਈ ਤਤਪਰ ਨੇ ਹੁੰਦਾ ਕੀ ਜਦੋਂ ਪੁਲਿਸ ਪਰਚਾ ਕਰਦੀ ਪਿੰਡਾਂ 'ਚ ਮੋਤ ਪਰ ਜਾ ਕੇ ਜ਼ਮਾਨਤਾਂ ਦੇਣ ਤੋਰ ਪੈਂਦੀ ਨੰਬਰਦਾਰ ਗਵਈਆਂ ਪਾਉਣ ਲੱਪੇ ਹੁਣ ਤੇ ਗ੍ਰਾਮ ਸਭਾ ਦੇ ਜਲਾਸਾਤ ਕੇ ਸਰਪੰਚਾਂ ਪੀ ਕੋਈ ਵੀ ਵਿਅਕਤੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੀ ਨਾ ਕੋਈ ਗਵਾਹੀ ਪਾਊਗਾ ਨਾ ਕੋਈ ਦੀ ਜ਼ਮਾਨਤ ਦੇਊਗਾ ਤੇ ਜਦੋਂ ਇਹ ਜਿਹੜੇ ਯਹਰ ਦਾ ਕਾਰੋਬਾਰ ਕਰਨ ਵਾਲੇ ਜੇਲ੍ਹਾਂ 'ਚ ਜਾਣਗੇ ਤੇ ਇਹ ਯਹਰ ਆਪੇ ਬੰਦ ਹੋਊਗਾ ਜਦੋਂ ਸਪਲਾਈ ਚੇਨ ਟੁੱਟ ਗਈ ਤੇ ਆਪੇ ਵੇਖੋ ਜਦੋਂ ਕੋਈ ਚੀਜ਼ ਮਿਲੀ ਨਾ ਤੇ ਆਪੇ ਨਸ਼ਾ ਬੰਦ ਹੋ ਜਾਣਾ ਜਿਹੜੀ ਵਿਰੋਧੀਆਂ ਵੱਲੋਂ ਟਰੋਲਿੰਗ ਕੀਤੀ ਜਾ ਰਹੀ ਆ ਵੀ ਛੋਟੇ ਜਿਹੜੇ ਨਸ਼ਾ ਤਸਕਰ ਆ ਜਿਹੜੇ ਨਸ਼ਾ ਕਰਦੇ ਆ ਉਹਨਾਂ ਤੇ ਜਿਹੜੀ ਆ ਕਾਰਵਾਈ ਹੋ ਰਹੀ ਆ ਤਸਕਰਾਂ ਤੇ ਕਾਰਵਾਈ ਦੇਖੋ ਤੁਸੀਂ ਮੇਰੇ ਭਰਾਓ ਲੋਕਤੰਤਰ ਦਾ ਚੌਥਾ ਥਾਂ ਮੈਂ ਹਾਂ ਕਿਉਂਕਿ ਪ੍ਰੈਸ ਜਿਹੜੀ ਆ ਉਹਨੂੰ ਸਾਰਾ ਪਤਾ ਹੁੰਦਾ ਪਿੰਡਾਂ ਬਾਰੇ ਵੀ ਇਲਾਕੇ ਬਾਰੇ ਵੀ ਉਂ ਚਲੋ ਜੇ ਨਾ ਕਿਤੇ ਬੋਲਣ ਕਿਉਂਕਿ ਸਮਗਲਰਾਂ ਦੇ ਬਾਰੇ ਬੈਰ ਪਾਉਣਾ ਵੀ ਬੜਾ ਔਖਾ ਲੱਗਦਾ ਸੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਹੁਣ ਤੁਸੀਂ ਵੀ ਖੁੱਲ ਕੇ ਬੋਲਣ ਲੱਪੇ ਜੀ ਵੀ ਫਲਾਣੇ ਥਾਂ ਫਲਾਣਾ ਸਮਗਲਰ ਵੇਚਦਾ ਪੁਲਿਸ ਨੂੰ ਵੀ ਦੱਸਦੇ ਜੇ ਫੜੇ ਵੀ ਜਾਂਦੇ ਆ ਬੰਦੇ ਉਹ ਪਰਾਣੀਆਂ ਸਰਕਾਰਾਂ ਦੇ ਵਿੱਚ ਇਹੋ ਕੁਝ ਹੀ ਚੱਲਦਾ ਰਿਹਾ ਜਿਹੜੀ ਉਹ ਗੱਲ ਕਰਦੇ ਪਏ ਆ ਮਾਨ ਸਾਹਿਬ ਨੇ ਕਹਿਤਾ ਵੀ ਹੌਲੀ ਹੌਲੀ ਵੱਡਿਆਂ ਦੀ ਵੀ ਵਾਰੀ ਆਊਗੀ ਵੱਡਿਆਂ ਦੇ ਘਰ ਵੀ ਟੈਣਗੇ ਵੱਡਿਆਂ ਤੇ ਵੀ ਪਰਚੇ ਦਰਜ ਹੋਣਗੇ ਬਾਕੀ ਤੁਸੀਂ ਇਹ ਦੱਸ ਦਿਓ ਵੀ ਜਿਹੜੇ ਸਮਗਲਰਾਂ ਦੇ ਘਰ ਟੈਂਦੇ ਪਏ ਆ ਉਹਨਾਂ ਤੇ ਕਿਹੇ ਤੇ ਪੰਜ ਪਰਚੇ ਸੱਤ ਪਰਚੇ ਅੱਠ ਪਰਚੇ ਹੈਗੇ ਆ ਕਿ ਨਹੀਂ ਹੈਗੇ ਉਹਨਾਂ ਤੇ ਪਰਚੇ ਉਹ ਕੋਈ ਨਸ਼ਾ ਕਰਨ ਵਾਲੇ ਨਹੀਂਗੇ ਜਿਹੜੇ ਨਸ਼ਾ ਕਰਨ ਵਾਲੇ ਆ ਵੇਖੋ ਉਹ ਤੇ ਇੱਕ ਰੋਗੀ ਆ ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਜਿਨ੍ਹਾਂ ਤੇ ਪਰਚੇ ਆ ਉਹਨਾਂ ਦੇ ਘਾਟੇਂਦੇ ਪਿਆ ਦੂਜੇ ਬੰਦੇ ਦਾ ਘਰ ਨਹੀਂ ਟੈਂਦਾ ਪਿਆ ਤੇ ਪਰਚੇ ਵੀ ਕੋਈ ਇਹ ਨਹੀਂ ਵੀ ਛੋਟੀ ਮੋਟੀ ਕੁਆਂਟੀਟੀ ਕੇਹ ਤੇ 5 ਕਿਲੋ ਕੇਹ ਤੇ 7 ਕਿਲੋ ਕੇਹ ਤੇ 10 ਕਿਲੋ ਵੱਡੇ ਵੱਡੇ ਪਰਚੇ ਹੋਏ ਆ ਤੇ ਜਿਹੜੇ ਇਹੋ ਜਿਹੇ ਸਮਗਲਰ ਆ ਵੇਖੋ ਇਹ ਉਹ ਜ਼ਹਿਰ ਆ ਇਹਦੇ ਨਾਲ ਹੋ ਸਕਦਾ 100 ਗ੍ਰਾਮ ਨਾਲ ਪਤਾ ਨਹੀਂ 10 ਮੁੰਡੇ ওভারਡੋਜ਼ ਨਾਲ ਮਰ ਜਣ ਕਿ 15 ਮਰ ਜਣ ਜੇ ਅਸੀਂ ਕਿਸੇ ਦਾ ਇੱਕ ਪੁੱਤ ਵੀ ਬਚਾਉਣ ਚ ਕਾਮਯਾਬ ਹੋ ਗਏ ਨਾ ਸਮਝ ਲਓ ਸਾਡੀ ਸਾਰੀ ਗੱਲ ਸਕਾਰਤਿਆਕੀ ਇਹ ਵੇਖੋ ਜਿਹੜੇ ਵਿਰੋਧੀ ਹੁੰਦੇ ਨਾ ਉਹਦਾ ਕੰਮ ਹੁੰਦਾ ਵਿਰੋਧ ਕਰਨਾ ਉਹ ਵਿਰੋਧੀ ਕਹਿੰਦਾ ਜਿਹੜਾ ਵਿਰੋਧ ਨਾ ਕਰੇ ਚੰਗਾ ਕੰਮ ਜਿੰਨਾ ਮਰਜੀ ਸਰਕਾਰ ਕਰੇ ਵਿਰੋਧੀ ਦਾ ਕੰਮ ਵਿਰੋਧ ਕਰਨਾ ਆ ਹੁਣ ਪਾਣੀ ਰੋਕਿਆ ਸਰਦਾਰ ਭਗਵਾਨ ਸਿੰਘ ਮਾਨ ਨੇ ਜਿਹੜਾ ਹਰਿਆਣਾ ਨਜਾਇਜ਼ ਪੁਰਾਣੀਆਂ ਸਰਕਾਰਾਂ ਜਿਹੜੇ 47 ਤੋਂ ਲੈ ਕੇ ਅੱਜ ਤੱਕ ਲਈ ਆ ਤੇ ਆ ਰੋਕਿਆ ਤੇ ਇਹ ਆਂਦੇ ਨਹੀਂ ਜੀ ਇਹਦੇ ਜਾਣ ਬੁੱਝ ਕੇ ਕੀਤਾ ਵਾ ਇਹ ਤੇ ਸਿਆਸੀ ਵੇਖੋ ਪੰਜਾਬ ਦਾ ਪਾਣੀ ਪੰਜਾਬ 'ਚ ਰਹੂਗਾ ਪਹਿਲਾਂ ਪੰਜਾਬ ਦੇ ਖੇਤਾਂ ਦੀ ਸਿੰਚਾਈ ਹੋ ਜੇ ਸਾਡੇ ਕੋਲ ਪਾਣੀ ਬਚੂ ਤੇ ਫੇਰ ਹੀ ਪੰਜਾਬ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਢਾਈ ਦਰਿਆ ਤੇ ਪਹਿਲਾਂ ਇਹਨਾਂ ਸਾਡੇ ਪਾਕਿਸਤਾਨ ਨੂੰ ਦੇਤੇ ਆ ਕੇਂਦਰ 'ਚ ਜਿਹੜੀ ਵੀ ਸਰਕਾਰ ਆਈ ਉਹਦੀ ਤੇ ਟੇਢੀ ਨਿਗਾਹ ਰਹੀ ਹੈ ਸਾਡੇ ਪੰਜਾਬ ਵੱਲ ਪਰ ਪੰਜਾਬ ਗੁਰੂਆਂ ਪੀਰਾਂ ਦੀ ਚਰਨਛੋਹ ਪ੍ਰਾਪਤ ਧਰਤੀ ਆ ਜਿਨੇ ਪੰਜਾਬ ਨਾਲ ਮੱਥਾ ਲਾਇਆ ਜਾਂ ਟੇਢੀ ਨਿਗਾਹਾਂ ਵੇਖਿਆ ਉਹਦਾ ਅੰਤ ਛੇਤੀ ਹੋਇਆ ਮੋਦੀ ਸਰਕਾਰ ਦਾ ਵੀ ਅੰਤ ਛੇਤੀ ਹੋਊਗਾ ਇਹਨਾਂ ਨੇ ਪੰਜਾਬ ਨਾਲ ਜਿਹੜਾ ਮੱਥਾ ਲਾਇਆ ਉਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਊਗਾ